ਦੇਖ ਰਹੇ ਹੋ ਕੁਝ ਲਾਈਵ ਤਸਵੀਰਾਂ। ਅੱਜ ਦਿਨ ਸ਼ਨੀਵਾਰ ਹੈ ਔਰ ਜੈਮਲਵਾਲਾ ਰੋਡ ਦੇ ਸੜਕ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹ ਉਹ ਰਸਤਾ ਹੈ ਜਿਸ ਦੇ ਵਿੱਚ ਦੋ ਇਤਿਹਾਸਕ ਚੀਜ਼ਾਂ ਆਉਂਦੀਆਂ ਹਨ, ਇਤਿਹਾਸ ਨਾਲ ਜੁੜੀਆਂ, ਜਿਸ ਤਰ੍ਹਾਂ ਕਿ ਸ੍ਰੀ ਗੁਰੂ ਰਵਿਦਾਸ ਮੰਦਰ ਰਵਿਦਾਸ ਸਭਾ ਵੱਲੋਂ ਬਣਾਇਆ ਗਿਆ, ਜਿੱਥੇ ਹਰ ਸਾਲ ਸ਼ੋਭਾ ਯਾਤਰਾ ਔਰ ਸਵੇਰ ਸ਼ਾਮ ਕੀਰਤਨ ਹੁੰਦਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਇਸ ਦੇ ਬਾਹਰ ਖੜੇ ਰਵਿਦਾਸ ਮੰਦਰ ਕਮੇਟੀ, ਜਿਨ੍ਹਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇਹ ਉਹ ਰੋਡ ਹੈ, ਗਲੀ ਹੈ, ਸ਼ਾਰਟਕਟ ਰਸਤਾ ਮੇਨ ਸੜਕ ਤੋਂ ਜੋ ਕਿ ਬਾਜ਼ਾਰ ਦੇ ਵਿੱਚ ਐਂਟਰ ਹੁੰਦਾ ਹੈ, ਜਿਸ ਦੇ ਵਿੱਚ ਕਈ ਵਾਰੀ ਜਦੋਂ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਡੈੱਡ ਬੋਡੀ ਨੂੰ ਲੈ ਕੇ ਵੀ ਇਸ ਰਸਤੇ ਹੀ ਸ਼ਮਸ਼ਾਨ ਘਾਟ ਜਾਇਆ ਜਾਂਦਾ ਹੈ। ਔਰ ਇਤਿਹਾਸ ਨਾਲ ਜੁੜਿਆ ਗੁਰਦੁਆਰਾ ਬਾਬਾ ਗੋਪੀ ਰਾਮ ਜੀ, ਉਹ ਵੀ ਇਹ ਕੁਛ ਹੀ ਦੂਰੀ ਤੇ ਹੈ, ਜੋ ਮੇਨ ਬਾਜ਼ਾਰ ਦੇ ਵਿੱਚ ਸਥਿਤ ਹੈ, ਸਭ ਜਾਣਦੇ ਹਨ। ਉੱਥੇ ਵੀ ਸਵੇਰ ਸ਼ਾਮ ਪਾਠ ਹੁੰਦਾ ਹੈ, ਗੁਰਬਾਣੀ ਦਾ ਪ੍ਰਵਾਹ ਹੁੰਦਾ ਹੈ, ਸੰਗਤਾਂ ਜੁੜਦੀਆਂ ਹਨ ਔਰ ਰੋਜ਼ ਸ਼ਾਮ ਨੂੰ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਹਨ, ਸੰਗਤ ਦੀ ਆਵਾਜਾਈ ਹੁੰਦੀ ਹੈ। ਸੋ ਇਹਨਾਂ ਵੀਰਾਂ ਨਾਲ ਕਰਦੇ ਹਾਂ ਜੀ ਗੱਲਬਾਤ।
ਆਪਣੇ ਵੋਟਾਂ ਲੈਣ ਆ ਜਾਂਦੇ ਨੇ, ਉਦੋਂ ਕਹਿੰਦੇ ਨੇ ਵੋਟਾਂ ਦਿਓ, ਤੇ ਮੁੜ ਕੇ ਕੋਈ ਪੁੱਛਦਾ। ਚਿੱਟੇ ਸੂਟ ਪਾ ਕੇ ਆਉਂਦੇ ਨੇ ਇੱਥੇ, ਨਾਲ ਹੀ ਆਵਣ ਹਾਂ ਚਿੱਟੇ ਸੂਟ ਪਾ ਕੇ ਤੇ ਇੱਥੇ ਪਤਾ ਲੱਗੇ। ਇੱਥੇ ਆਵਣ ਭਰਾ, ਰੱਖੜੀ ਬਣਾਉਣਾ ਆਂਦਾ ਕਿ ਨਾਮ ਸੀ ਉਹਨਾਂ ਦਾ ਐਮਐਲਏ ਵੀ, ਮੈਂ ਰੱਖੜੀ ਬਣਾਉਣੀ ਹੈ ਭੈਣਾਂ ਮੇਰੀਆਂ।
ਤੇਰੇ ਅੰਦਰ ਵੀ ਪਾਣੀ ਵੜਦਾ ਹੈ ਜਾਂ ਤੂੰ
ਗਈਆਂ ਜਿਹੜੀਆਂ ਡੁੱਬੇ 'ਚ ਡੁੱਬੀਆਂ ਫਿਰਦੀਆਂ, ਛੱਪੜ ਲੱਗੇ ਗੰਦਾ।
ਉਹ ਭਣਵਈਆ ਵੀ ਆ ਗਿਆ ਜੀ ਬਾਹਰ।
ਆਹੋ, ਉਹ
ਐਮਐਲਏ।
ਹਾਂਜੀ, ਇਹ ਕਿਹੜੀ ਵਾਰਡ ਨੰਬਰ ਹੈ ਜੀ ਇਹ?
4 ਨੰਬਰ ਵਾਰਡ।
ਕੋਈ ਪਤਾ ਹੀ ਨਹੀਂ ਕਿਹੜੀ ਵਾਰਡ, ਕਦੀ 12 ਕਰ ਦਿੰਦੇ ਨੇ, ਕਦੀ ਕੋਈ 4
ਤੁਹਾਡਾ ਐਮਸੀ ਕਿਹੜਾ ਜੀ ਇੱਥੋਂ ਦਾ?
ਸਾਡਾ ਅਜੇ।
ਅਜੇ ਸੇਠੀ।
ਕੋਈ ਵੀ ਨਹੀਂ ਹੈਗਾ ਆਪਣਾ।
ਪਹਿਲਾਂ ਅਜੇ ਸੇਠੀ ਸੀ, ਹੁਣ ਕੋਈ ਵੀ ਨਹੀਂ।
ਹੁਣ ਕੋਈ ਵੀ ਨਹੀਂ ਬਣਦਾ। ਜੇ ਵੋਟਾਂ ਆਉਂਦੀਆਂ ਉਦੋਂ ਬਣਦੇ ਆ। ਹਾਂ, ਉਦੋਂ ਸਾਰੇ ਆਉਂਦੇ ਭੱਜੇ।
ਤੇ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਆ ਗਲੀ ਬਣੇ, ਉੱਚੀ ਹੋਵੇ ਗਲੀ।
ਆ ਗੰਦ ਸਾਡਾ ਮੁੱਕੇ।
ਆ ਗੰਦ, ਸਾਡੇ ਤਾਂ ਬੱਚੇ ਬਿਮਾਰ ਹੋਏ ਪਏ ਆ।
ਬੱਚੇ ਵੀ ਨਰਕ ਚ ਵਿਚਾਰੇ ਤੁਰੇ ਫਿਰਦੇ ਨੇ।
ਦਿੱਕਤ ਹੋਣਾ ਵੇ, ਨਾ ਕਰ।
ਕੀਤੀ ਜਾਂਦੇ।
ਕਿੰਨੇ ਚਿਰ ਤੋਂ ਇਹ ਪਾਣੀ ਦਾ ਖੜਾ ਇੱਥੇ ਜੀ?
ਸਾਲ 2 ਸਾਲ ਹੋ ਗਏ।
2 ਸਾਲ ਹੋ ਗਏ। ਅਸੀਂ ਚਾਹ ਤੋਂ ਬਾਹਰ ਹੀ ਸਾਰੀ ਸਾਰੀ ਦਿਹਾੜੀ ਅਸੀਂ ਵੇਹਣ ਵਾਲੀ ਦਾ ਪਾਣੀ ਲਵੇ ਤੇ ਦੁੱਧ ਅਸੀਂ ਬਾਹਰ ਹੀ ਭੁੱਖੜ ਪਾਣੀ ਆਂਦੇ।
ਦੁੱਧ ਬਾਅਦ ਲੈ ਗਏ ਤੇ ਚਾਹ ਪਾਣੀ।
ਤੁਸੀਂ ਹੁਣ
ਥੋੜੀ ਚੰਗਾ ਕੰਮ ਹੈਗਾ, ਪੈ ਜਾਂਦੇ ਜਦੋਂ ਵੋਟਾਂ ਲੈਣਾ ਚਿੱਟੇ ਕੁੜਤੇ ਪਜਾਮੇ ਪਾ ਕੇ ਆਉਂਦੇ ਨੇ
ਹਾਂ, ਉਦੋਂ
ਉਦੋਂ ਚਿੱਟੇ
ਤੇ ਮੁੜ ਕੇ ਕੋਈ ਪੁੱਛਦਾ ਵੀ ਨਹੀਂਗਾ।
ਹਾਂ।
ਅਸੀਂ ਤਾਂ ਸਿਆਪਾ ਕਰਨੇ ਇਹਨਾਂ ਦਾ, ਮਰ ਗਏ ਨੇ।
ਸੱਚੀ ਗੱਲ ਕਰਨੇ ਆ।
ਐਮਐਲਏ ਫੋਨ ਲਾਇਆ, ਉਹਦਾ ਨੰਬਰ ਸਾਨੂੰ ਦਿੱਤਾ ਐਮਐਲਏ ਦਾ, ਤੇ ਲਾਇਆ ਤੇ ਫੋਨ ਚੱਕਿਆ ਨਹੀਂ ਨਖਾਫਣੇ ਨੇ।
ਸਾਡਾ ਗਲੀ ਬਣਨੀ ਚਾਹੀਦੀ।
ਸਾਡਾ ਤਾਂ ਮੁੰਡਾ ਬਾਹਰ ਗਿਆ ਸੀ,
ਹਾਂ, ਵੀ ਅਸੀਂ ਤਾਂ ਦੁਖੀ ਹੋਏ ਪਏ ਇਹਨਾਂ ਤੋਂ ਸਾਰੇ।
ਅਸੀਂ ਤਾਂ ਪਾਣੀ ਤੋਂ ਐਡਾ ਦੁਖੀ, ਹਿਸਾਬ ਕੋਈ ਨਹੀਂ, ਨਾ ਬੱਚਾ ਸਾਡਾ ਕੋਈ ਬਾਹਰ ਨਾ ਕੋਈ ਸਾਡਾ ਕੁਛ ਹੋਵੇ।
ਜਿਹੜਾ ਗਲੀ ਦਾ ਮਸਲਾ ਇਹ ਹੱਲ ਕਰਨਾ।
ਸਾਡੀ ਗਲੀ ਨਾ ਬਣੀ ਤਾਂ ਅਸੀਂ ਧਰਨਾ ਵੀ ਉੱਥੇ ਜਾ ਕੇ ਲਾਵਾਂਗੇ, ਕਿੰਨਾ ਜਾਮ ਕਰਾਂਗੇ ਰੋਡ ਅਸੀਂ ਤੇ ਹੋਰ।
ਹਾਂ, ਸੱਚੀ ਗੱਲ, ਧਰਨਾ ਲਾਵਾਂਗੇ।
ਮੋਟਰਾਂ ਪਾਈਆਂ ਨੇ, ਗੰਦ ਮਾਰਿਆ ਪਿਆ ਸਾਰੇ ਸਾਡੇ।
ਮਾਰ ਦਿੰਦੇ, ਤੀਜੇ ਦਿਨ ਨਵੀਆਂ ਪਾ ਜਾਂਦੇ, ਸੜ ਜਾਂਦੀਆਂ।
ਅੱਗੋਂ ਉਹ ਵੀ ਕਹੇ, ਮੋਟਰਾਂ ਵਾਲੇ ਵੀ ਕਹਿ ਦਿੰਦੇ, ਅਸੀਂ ਕੀ ਕਰੀਏ, ਜਿੱਥੇ ਮਰਜ਼ੀ ਲਾ ਲਓ ਜ਼ੋਰ, ਆਏ ਸਾਡੇ ਤੋਂ ਨਹੀਂ ਬਣਦੀਆਂ। ਉਧਰ ਦੀਆਂ ਗਲੀਆਂ ਦੂਜੀਆਂ ਬਣ ਗਈਆਂ ਤਾਂ ਕੀ ਗੱਲ, ਸਾਡੀ ਗਲੀ ਨਹੀਂ? ਇੱਧਰ ਬੰਦੇ ਨਹੀਂ ਵੱਸਦੇ?
ਇੱਧਰ ਵੋਟਾਂ ਨਹੀਂ ਨਾ ਲੈ ਕੇ ਗਏ, ਇੱਧਰ ਤਾਂ ਵੋਟਾਂ
ਨਾ ਵੋਟਾਂ ਹੀ ਇੱਧਰੋਂ ਮਿਲਦੀਆਂ ਇਹਨਾਂ ਨੂੰ।
ਜਦੋਂ ਵੋਟਾਂ ਲੈਣ ਆਉਂਦੇ ਤਾਂ ਟੋਲੇ ਤੇ ਟੋਲਾ।
ਸਾਡੇ ਤਾਂ ਘਰੇ ਕੋਈ ਡਰਦਾ ਪ੍ਰਾਹੁਣਾ ਨਹੀਂ ਆਉਂਦਾ ਵੀ ਤੁਹਾਡੀ ਗਲੀ 'ਚ ਤਾਂ 24 ਘੰਟੇ ਛੱਪੜ ਲੱਗਾ ਰਹਿੰਦਾ ਵਾ। ਉਹ ਮੇਰੀ ਭੈਣ ਆਉਂਦੀ, ਮੈਨੂੰ ਆਂਹਦੀ, ਮੈਂ ਨਹੀਂ ਉਹ ਤੁਹਾਡੇ ਤਾਂ ਗਲੀ 'ਚ ਛੱਪੜ ਲੱਗਾ ਖੜਾ।
ਇਹ ਜਿਹੜਾ ਰਸਤਾ ਹੈ ਜੀ, ਇਹ ਜਾ ਰਿਹਾ ਜੀ ਇੱਧਰ ਚਰਚ ਨੂੰ।
ਆਇਓ, ਨਿਕਲਿਓ ਬਾਹਰ ਸਾਰੇ, ਏ ਪਾਣੀ 'ਚ ਆ ਜਾਓ ਸਾਰੇ।
ਮੱਲਾਂ ਵਾਲੇ ਦੀ ਕੋਈ ਗਲੀ ਮੁਹੱਲਾ ਅਜਿਹਾ ਨਹੀਂ ਹੈ ਜਿਸ ਦੇ ਵਿੱਚ ਪਾਣੀ ਨਾ ਖੜਾ ਹੋਵੇ। ਇਹ ਸਾਰਾ ਸਵੱਛ ਭਾਰਤ ਚੱਲ ਰਿਹਾ ਹੈ। ਲੋਕ ਸੜਕਾਂ ਤੇ ਉਤਰ ਆਏ ਹਨ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦਿਨ ਸ਼ਨੀਵਾਰ ਦੀਆਂ। ਮੁਹੱਲਾ ਨਿਵਾਸੀ ਕਿੱਦਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਇਹ ਕੋਈ ਬਰਸਾਤ ਦਾ ਪਾਣੀ ਨਹੀਂ ਹੈ, ਇਹ ਗਲੀਆਂ ਦਾ ਪਾਣੀ ਹੈ ਸਾਰਾ, ਨਾਲੀਆਂ ਦਾ। ਤੁਹਾਨੂੰ ਇੱਕ ਗਲੀ ਦੇ ਹੋਰ ਦਰਸ਼ਨ ਕਰਾ ਰਹੇ ਹਾਂ ਜੀ। ਅੱਗੇ ਤਾਂ ਗਲੀ ਵੀ ਕਹਿੰਦੇ ਵੀ ਟੁੱਟ ਚੁੱਕੀ ਹੈ ਕਿ ਇਹਨਾਂ ਨੇ ਪ੍ਰਸ਼ਾਸਨ ਨੂੰ ਵੋਟਾਂ ਨਹੀਂ ਪਾਈਆਂ, ਆਪਣੇ ਹੱਥੀਂ ਸਰਕਾਰ ਚੁਣ ਕੇ ਆਪਣੇ ਪੈਰਾਂ ਤੇ ਆਪ ਮਾਰੀ ਕੁਹਾੜੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿਸ ਤਰ੍ਹਾਂ ਘਰਾਂ ਦੇ ਵਿੱਚ ਵੜਿਆ ਪਾਣੀ। ਆਹ ਦੇਖੋ, ਸਫਾਈ ਪੱਖੋਂ ਅੱਗੇ ਤਾਂ ਦੱਸ ਰਹੇ ਆ, ਅੱਗੇ ਵੀ ਰਿਹਾਇਸ਼ ਹੈ, ਪਰ ਮੈਂ ਅੱਗੇ ਨਹੀਂ ਜਾਵਾਂਗਾ, ਕਹਿੰਦੇ ਵੀ ਅੱਗੇ ਜਾਨਵਰ ਹੈ। ਦੋ ਤਿੰਨ ਵਾਰੀ ਤਾਂ ਸੱਪ ਨਿਕਲ ਚੁੱਕੇ ਆ ਜੀ ਇੱਥੋਂ। ਤੇ ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਪ੍ਰਗਟ ਸਿੰਘ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਕਹਿਣਾ ਕੀ ਹੈ ਜੀ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਆਹ ਵੇਖੋ ਵੀ ਬਕਸਾ ਬਹੁਤ ਨੀਵਾਂ ਲੱਗਾ, ਜਦੋਂ ਮੀਂਹ ਪੈ ਜਾਂਦਾ ਗੋਡੇ ਗੋਡੇ ਥੱਲੇ ਦੇਖੋ ਪਾਣੀ ਆ। ਜਦੋਂ ਮੀਂਹ ਪੈਂਦਾ ਤੇ ਬਕਸਾ ਪਾਣੀ ਨਾਲ ਭਰਦਾ, ਸਾਡੇ ਤਾਂ ਸਾਰੇ ਕਰੰਟ ਲੱਗਣ ਦਾ ਖਤਰਾ ਬਣਿਆ ਪਿਆ, ਕੰਧਾਂ 'ਚ ਕਰੰਟ ਆਉਂਦਾ, ਬੁਰਾ ਹਾਲ ਹੋਇਆ ਪਿਆ। ਬੜੀ ਵਾਰਾਂ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ ਸਾਡਾ ਕੋਈ ਮਸਲਾ ਹੱਲ ਕਰੋ, ਸਾਡਾ ਪਾਣੀ ਦਾ ਕੋਈ ਨਿਕਾਸ ਕਿਸੇ ਪਾਸੇ ਕਰੋ। ਉਹ ਮੋਟਰਾਂ ਲਾਈਆਂ ਨੇ, ਮੋਟਰਾਂ ਇੱਕ ਦਿਨ ਚੱਲਦੀ ਆ ਤੇ ਤਿੰਨ ਦਿਨ ਬੰਦ ਰਹਿੰਦੀ ਆ ਤੇ ਸਾਡੇ ਗੋਡੇ ਗੋਡੇ ਪਾਣੀ ਖੜਾ ਰਹਿੰਦਾ। ਅਸੀਂ ਪਰੇਸ਼ਾਨ, ਅਸੀਂ ਤਾਂ ਬੱਚੇ ਸਕੂਲ ਭੇਜਣ ਤੋਂ ਵੀ ਪਰੇਸ਼ਾਨ ਹੋਏ ਪਏ ਆ। ਬੱਚਿਆਂ ਨੂੰ ਬੁਖਾਰ ਚੜੀ ਜਾਂਦੇ, ਬਿਮਾਰ ਹੋਈ ਜਾਂਦੇ ਗੰਦੇ ਪਾਣੀ 'ਚ ਲੰਘ ਲੰਘ ਕੇ। ਤੇ ਦੱਸੋ ਅਸੀਂ ਕੀ ਕਰੀਏ? ਸਰਕਾਰ ਨੂੰ ਬੜੀ ਵਾਰਾਂ ਕਹਿ ਚੁੱਕੇ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ। ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਕਿ ਵੋਟਾਂ ਵੇਲੇ ਜਿਵੇਂ ਆਉਂਦੇ ਜੇ, ਉਸੇ ਤਰ੍ਹਾਂ ਸਾਡਾ ਮਾੜਾ ਮੋਟਾ ਖਿਆਲ ਕਰਿਆ ਕਰੋ ਤੇ ਸਾਡੇ ਗਲੀਆਂ ਦਾ ਹੱਲ ਕਰੋ। ਚੱਲ ਕੇ ਅੱਗੇ ਆਓ, ਆਓ ਮੈਂ ਅੱਗੇ ਦਿਖਾਵਾਂ। ਉਹ ਬੂਹੇ ਅੱਗੇ ਬੂਹੇ ਲਾ ਲਾ ਕੇ ਤੇ ਅਗਲਿਆਂ ਨੇ ਪਾਣੀ ਘਰੋਂ ਰੋਕਿਆ। ਆਓ ਮੈਂ ਦਿਖਾਵਾਂ, ਆਓ ਅੱਗੇ ਆਓ। ਇੱਕ ਤਾਂ ਮੇਨ ਰਸਤਾ ਸਾਹਮਣੇ ਚਰਚ ਆ, ਚਰਚ ਨੂੰ ਜਾਂਦਾ, ਜੇ ਸੰਗਤ ਆਉਂਦੀ, ਸੰਗਤ ਵਾਲੇ ਬਹੁਤ ਪਰੇਸ਼ਾਨ ਹੋ ਰਹੇ ਆ।
ਦੂਜੀਆਂ ਗਲੀਆਂ ਬਣ ਗਈਆਂ, ਇਹ ਬਣਦੀਆਂ ਨਹੀਂ।
ਬਾਕੀ ਗਲੀਆਂ ਸਾਰੀਆਂ ਬਣ ਗਈਆਂ ਨੇ, ਇਧਰਲੇ ਪਾਸੇ ਕੋਈ ਧਿਆਨ ਨਹੀਂ ਕਰ ਰਿਹਾ, ਨਾ ਕੋਈ ਇੱਥੇ ਸਫਾਈ ਵਾਲਾ ਆ ਰਿਹਾ, ਨਾ ਕੋਈ ਇੱਥੇ, ਬੰਦ ਰਹਿੰਦੀ ਆ।
ਕੀ ਹਾਲ ਹੈ ਦੇਖੋ। ਇੱਧਰ ਵੇਖੋ ਯਾਰ, ਮੀਂਹ ਨਾ ਵੱਧ ਕੇ ਹੋਇਆ ਪਿਆ।
ਨੀਆਂ ਬੈਠ ਗਈਆਂ ਸਾਰੀਆਂ।
ਸਾਰੀਆਂ ਨੀਆਂ ਬੈਠ ਗਈਆਂ, ਅੰਦਰ ਪਾਣੀ ਵੜ ਗਿਆ।
ਭਾਂਡੇ ਵਿਚਾਰੀ ਕਿੱਥੇ ਬਹਿ ਕੇ ਮਾਂਜੇ।
ਆਹ ਦੇਖੋ ਜੀ, ਘਰ ਦੀ ਜਿਹੜੀ ਹਾਲਤ ਤੁਸੀਂ ਦੇਖ ਰਹੇ ਹੋ, ਤਰਸਣਯੋਗ ਹਾਲਤ ਬਣੀ ਪਈ ਹੈ। ਔਰ ਭੈਣ ਜੀ ਦੱਸ ਰਹੇ ਵੀ ਅੰਦਰ ਜਿਹੜੀਆਂ, ਆਹ ਦੇਖੋ, ਬੰਨ੍ਹ ਵੀ ਲੱਗਾ ਹੋਇਆ ਤੇ ਨੀਆਂ ਬੈਠ ਚੁੱਕੀਆਂ ਜੀ। ਪਾਣੀ ਦਾ ਨਿਕਾਸ ਨਾ ਹੋਣ ਕਰਕੇ ਘਰ ਦੀਆਂ ਬੈਠੀਆਂ ਨੀਆਂ, ਵੱਜੇ ਖੱਡੇ, ਮਕਾਨ ਡਿੱਗਣ ਦਾ ਹੋਇਆ ਖਤਰਾ।
ਭਾਂਡੇ ਤਾਂ ਚੁੱਕ ਕੇ
ਭਾਂਡੇ ਦਾ ਮਾਂਜ ਕੇ ਜਾ, ਕੰਮ ਤੇ ਚੱਲੀ।
ਉੱਤੇ ਰੱਖ ਦੇ।
ਮੈਂ ਕਿਹੜੇ ਕੰਮ ਤੇ ਚੱਲੀ, ਮੈਂ ਸਕੂਲ ਦਾਖਲਾ ਭਰਨ ਚੱਲੀ ਹਾਂ।
ਓਹੋ, ਤੂੰ ਦੂਜਾ ਕੀ ਕਰ, ਭਾਂਡੇ ਚੁੱਕ ਕੇ ਰੱਖ ਲੈਂਦੀ ਪਾਸੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਰਵਿਦਾਸ ਮੰਦਿਰ ਦੇ ਅੱਗੇ ਕਿੰਨਾ ਪਾਣੀ ਖਲੋਤਾ ਹੋਇਆ। ਪਿਛਲੇ ਸਾਲ ਵੀ ਅਸੀਂ ਹਰ ਸਾਲ ਨਗਰ ਕੀਰਤਨ ਇੱਧਰ ਪਾਣੀ ਵਿੱਚੋਂ ਦੀ ਕੱਢਦੇ ਆ।
ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਬਾਰ-ਬਾਰ ਵੀਡੀਓ ਬਣਾ ਕੇ ਪਾਉਂਦੇ ਆ ਤੇ ਕਿਰਪਾ ਕਰਕੇ ਇਹ ਗਲੀ ਬਣੇ, ਸਾਨੂੰ ਬਸ ਇਹੀ ਚਾਹੀਦਾ। ਤੁਹਾਨੂੰ ਵੇਖ ਕੇ ਤਾਂ ਇਹ ਖੁਸ਼ੀ ਹੋਵੇਗੀ, ਪਰ ਸਾਨੂੰ ਇਹ ਮੁਸ਼ਕਲਾਂ ਦੇ ਵਿੱਚੋਂ ਰੋਜ਼ ਲੰਘਣਾ ਪੈਂਦਾ ਜੀ।
ਇਹ ਕਿੰਨੇ ਚਿਰ ਤੋਂ ਪਾਣੀ ਖੜਾ ਜੀ ਇੱਥੇ?
ਇਹ ਘੱਟੋ ਘੱਟ 2 ਸਾਲ ਤਾਂ ਹੋ ਹੀ ਗਏ ਹੋਣੇ ਜੀ।
ਤੇ ਤੁਸੀਂ ਕੋਈ ਐਪਲੀਕੇਸ਼ਨ ਜਾਂ ਕਮੇਟੀ ਘਰ ਕਿਸੇ ਨੂੰ ਕੋਈ ਮੈਸੇਜ ਲਾਇਆ ਜੀ?
ਹਾਂਜੀ ਹਾਂਜੀ, ਕਮੇਟੀ ਘਰ ਜਾਂਦੇ ਰਹੇ ਜੀ, ਸਾਰੇ ਮਿਲ ਕੇ ਬਾਜ਼ਾਰ ਵਾਲੇ ਸਾਰੇ ਜਾਂਦੇ ਰਹੇ ਜੀ, ਕਮੇਟੀ ਵਾਲੇ ਵੀ ਜਾਂਦੇ ਰਹੇ ਰਵਿਦਾਸ ਮੰਦਰ ਵੱਲੋਂ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ, ਗਲੀ ਵਧੀਆ ਬਣ ਜਾਵੇ, ਉੱਚੀ ਹੋ ਜਾਵੇ ਗਲੀ, ਤੇ ਆ ਪਾਣੀ ਦਾ ਸਾਰਾ ਮੱਛਰ ਮੁੱਛਰ ਆਉਂਦੇ, ਬਿਮਾਰੀਆਂ ਲੱਗਦੀਆਂ, ਬੱਚੇ ਲੰਘਦੇ ਸਕੂਲ ਜਾਂਦੇ ਆ ਜੀ, ਤੇ ਬੱਚਿਆਂ ਨੂੰ ਵੀ ਰਾਹਤ ਮਿਲੇ ਬਿਮਾਰੀਆਂ ਤੋਂ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਗੁਰਦਿੱਤ ਸਿੰਘ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰਕਾਰ ਅੱਗੇ ਇਹ ਬੇਨਤੀ ਕਰਦਾ ਹੂੰ, ਸਾਡੇ ਪਾਣੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਗੰਦੇ ਪਾਣੀ ਨਾਲ। ਅਸੀਂ ਪਾਣੀ ਦੇ ਵਿੱਚ ਖੜ੍ਹ ਕੇ ਲੰਘਦੇ ਵੀ ਆ, ਬਾਜ਼ਾਰ 'ਚ ਵੀ ਜਾਈਦਾ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਕਰਦੇ ਆ, ਗਲੀ ਦਾ ਸਾਡਾ ਹੱਲ ਕੀਤਾ ਜਾਵੇ। ਜਿਹੜੇ ਬੱਚੇ ਜਾਂਦੇ ਆ ਬਾਜ਼ਾਰ 'ਚ, ਸਕੂਲ ਜਾਂਦੇ ਆ, ਕੋਈ ਵੀ ਕਰਿਆਨੇ ਦੀ ਦੁਕਾਨ ਤੋਂ ਕੋਈ ਸੌਦਾ ਲੈਣ ਜਾਂਦੇ ਆ, ਪਾਣੀ ਵਿੱਚੋਂ ਲੰਘ ਕੇ ਜਾਂਦੇ ਆ, ਬਹੁਤ ਮੁਸ਼ਕਲਾਂ ਹੈ। ਸਾਡਾ ਇਸ ਪਾਣੀ ਨਾਲ ਬਿਮਾਰੀਆਂ ਵੀ ਲੱਗ ਰਹੀਆਂ ਹੈ। ਸਾਨੂੰ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ ਪਿਆ ਸਾਡੇ, ਅਸੀਂ ਬਿਮਾਰ ਹੁੰਦੇ ਪਏ ਆ। ਸਾਡੇ ਘਰ ਦੇ ਜੀ, ਹਰੇਕ ਜੀਵ ਜੰਤੂ ਵੀ ਬਾਜ਼ਾਰ 'ਚ ਗਲੀ 'ਚੋਂ ਲੰਘਦਾ, ਉਹ ਵੀ ਬਿਮਾਰ ਹੋ ਰਿਹਾ। ਜਾਨਵਰ ਏ, ਉਹ ਵੀ ਇੱਕ ਰੱਬ ਦਾ ਰੂਪ ਏ, ਤੇ ਇਸ ਲਈ ਉਹ ਬਹੁਤ ਜ਼ਿਆਦਾ ਬਿਮਾਰ ਹੁੰਦੇ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾਂ ਕਰਦੇ ਆ, ਇਹ ਪਾਣੀ ਦਾ ਸਾਡਾ ਨਿਕਾਸ ਕੀਤਾ ਜਾਵੇ, ਹੱਲ ਕੀਤਾ ਜਾਵੇ, ਗਲੀਆਂ ਬਣਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਓ ਜੀ, ਰਾਹਗੀਰ ਨਾਲ ਕਰਦੇ ਹਾਂ ਗੱਲ। ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ?
ਮਣੀ ਅਟਵਾਲ।
ਅਟਵਾਲ ਸਾਹਿਬ, ਤੁਸੀਂ ਇਹ ਕਦੋਂ ਦਾ ਪਾਣੀ ਦੇਖ ਰਹੇ ਹੋ ਖੜਾ ਹੈ ਜੀ?
ਇਹ ਤਾਂ ਹੋ ਗਏ ਬਾਲਾ ਬਹੁਤ ਜ਼ਿਆਦਾ ਦਿਨ, 2 ਸਾਲ ਹੋ ਗਏ ਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਸਾਡੀ ਗਲੀ ਬਾਬਾ।
ਹੋਰ ਕੀ ਮੰਗ ਤੁਹਾਡੀ?
ਬਾ ਹੋਰ ਕੋਈ ਮੰਗ ਨਹੀਂ ਇਹੀ।